ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ, ਠੀਕ ਆ। ਲਿਓ ਬੇਬੀ, ਜਾਣਾ ਘਰੇ? ਆਇਆ ਫਿਰ ਚੱਲ। ਹੂੰ ਨਾ ਤਾਂ ਗੋਲੀ ਵਾਂਗੂ ਨਿਕਲਦਾ ਇੱਥੋਂ ਤਾਂ। ਲਾਈਟਾਂ ਲੂਟਾਂ ਕਰ ਦਈਏ ਬੰਦ, ਠੀਕ ਹੈ ਕਿ ਨਹੀਂ? ਉਹ ਵੀ ਕਰ ਦਈਏ। ਫਿਰ ਨਾਨਕੇ ਪਿੰਡ ਜਾ ਕੇ ਆਉਣਾ ਯਾਰ, ਮਾਮੇ ਦੇ ਮੁੰਡੇ ਨੂੰ ਲੈ ਕੇ ਆਉਣਾ, ਫਿਰ ਥਾਂ ਥੂ ਵਾਹਾਂਗੇ। ਆ ਦੇਖੋ ਕੀ ਗੰਦ ਪਾਇਆ ਲਈ ਉਹਨੇ, ਠੀਕ ਆ। ਥਾਂ ਥੂ ਵਾਹਾਂਗੇ, ਖੇਤ ਵੀ ਰੋਟੀ ਪਾਣੀ ਫੜਾਉਣੀ ਆ ਕੰਮ ਵਾਲੇ ਬੰਦੇ ਦੀ, ਆਪਣੇ ਦੀ, ਬਾਬੇ ਦੀ। ਕਰਦੇ ਸਾਰੇ ਕੰਮ ਧੰਦੇ ਕਰ ਇਧਰੋਂ ਮੈਂ ਕਬੂਤਰ ਕਬੂਤਰ ਤਾਂ ਕੀ ਵੇਖਣਾ, ਲਾਈਟਾਂ ਲੂਟਾਂ ਵੀ ਕਬੂਤਰ ਤਾਂ ਆ ਕੇ ਵੇਖਾਂਗੇ। ਹਾਂਜੀ, ਪਹੁੰਚ ਗਏ ਖੇਤ ਜੀ, ਲੈ ਕੇ ਰੋਟੀ ਤੇ ਲੱਸੀ। ਉਧਰ ਬਾਬੇ ਨੇ ਵੀ ਮਾਰਤਾ ਹੇਅਰ ਕੱਟ, ਗਏ ਨਹੀਂ ਕੱਟ ਹੀ ਪਵਾ ਲਿਆ। ਮੈਂ ਆਖਿਆ ਜਾਵਾਂ ਉਹਦੇ ਆਖਣ ਨੂੰ ਬਾਬਾ ਮੱਖੀ ਵੀ ਤਿਲਕ ਜੂਗੀ, ਸਿਰਾ ਕਰਾਤਾ ਕੰਮ।
ਕਰਕੇ ਮੈਂ ਤੇਰੇ ਪਾਪੇ ਨੂੰ ਵਿਖਾ।
ਆਇਆ ਗੰਜਾ ਏ।
ਆਦਾ ਵੇਖ।
ਤੇ ਮਾਲਕ ਕਿਵੇਂ ਸੀ ਬਾਬਾ? ਅੱਛਾ ਥਾ?
ਮਾਲ ਬਹੁਤ ਵਧੀਆ।
ਬਹੁਤ ਹੀ ਵਧੀਆ ਸੀਗਾ।
ਸਿਰੇ ਚ। ਮੈਂ ਤਾਂ ਕਬੂਰ ਲੱਗੂ।
ਠੀਕ ਹੈ, ਕੋਈ ਨਾ ਕਰ ਲਾਂਗੇ ਆਪਾਂ। ਅੱਜ ਵੀ ਸ਼ਾਇਦ ਕਹਿੰਦੇ ਸੀ ਆਉਣਾ, ਉਹਨੇ ਗੇੜਾ ਮਾਰਦੇ ਰਹਿੰਦਾ। ਬਾਦਲੋਂ ਪਵਾ ਲਿਆ ਫਿਊਲ ਤੇ ਬਾਦਲੋਂ ਹੁਣ ਚੱਲਿਆ ਸਿੱਧਾ ਥਾਂ ਜਾਣੇ, ਠੀਕ ਹੈ, ਨਾਨਕੇ ਪਿੰਡ ਵੱਲ ਨੂੰ। ਮਾਮੇ ਦੇ ਬॉय ਨੂੰ ਚੜਾ ਲਿਆ ਏ, ਫੇਰ ਅਸੀਂ ਥਾਂ ਤੋਂ ਹੋਣਾ ਵੱਡਾ ਟੱਕ ਇਕੱਠੇ ਤੀਹ ਚਾਲੀ ਕਿੱਲਿਆਂ ਦਾ। ਮੈਂ ਮੀਂਹ ਮੂੰਹ ਨਾ ਆਏ ਯਾਰ, ਉਦੋਂ ਪਹਿਲਾਂ ਵਾਹ ਦੀਏ। ਮਿੱਟੀ ਚਕਾਈ ਉਧਰੋਂ ਵਾਹਣ ਉੱਚਾ ਸੀਗਾ। ਤੇ ਚਲੋ ਖੇਤ ਰੋਟੀ ਪਾਣੀ ਫੜਾ ਕੇ ਕਹਿਣਾ ਹੁਣ ਵਾਲ ਪਵਾ ਲਿਆ ਫਿਊਲ ਤੇ ਹੁਣ ਸਿੱਧਾ ਇੱਥੋਂ ਬੀਦੋ ਵਾਲੀ ਲਾਲ ਬਾਈ ਤਰਾਜ ਵਾਲਾ, ਫਿਰ ਉੱਥੋਂ ਨਾਲ ਦੇ ਨਾਲ ਵਾਪਸੀ ਪਿੰਡ ਨੂੰ ਕਰ ਦਾਂਗੇ ਆਪਾਂ। ਹਾਂਜੀ, ਪਹੁੰਚ ਗਏ ਆ ਜੀ ਰੌਲੇ ਵਾਲੀ ਜ਼ਮੀਨ 'ਚ। ਦੇਖੋ ਬਾਬੇ, ਸੱਚੀ ਦੇਖਣ ਤਾਂ ਹੀ ਲੱਗਦਾ ਜਿਵੇਂ ਰੌਲੇ ਵਾਲੀ ਜ਼ਮੀਨ ਹੁੰਦੀ ਹੈ।
ਇਹ ਤਾਂ
ਇਹਨੂੰ ਪੱਧਰ ਕਰਨਾ ਹੈ, ਪਰ ਹੈ ਆਪਦੀ। ਦੇਖੋ ਕੀ ਟਿੱਬੇ ਟਿੱਪ ਬਣੇ ਪਏ ਆ, ਸਿਰ ਟਿੱਬਾ ਹੀ ਬਣਿਆ ਪਿਆ ਜਾਵਾਂ ਹਨਾ। ਇਹ ਤਾਂ ਮਾਮੇ ਦਾ ਬੋਏ ਵੀ ਆ ਚੁੱਕਿਆ ਏ, ਠੀਕ ਹੈ ਕਿ ਨਹੀਂ?
ਹੱਥ ਨੂੰ ਵਿਖਾਵਾਂ ਕੀ ਬਣਦਾ।
ਹੱਥ ਨੂੰ ਟਰੈਕਟਰ ਦਾ ਵਾਹਣ ਦਾ।
ਨਹੀਂ ਵਾਣ ਦਾ।
ਮਾਮੇ ਦਾ ਬੋਏ ਆ ਗਿਆ। ਮੈਨੂੰ ਪਤਾ ਹੈ, ਅਸੀਂ ਛੋਟੇ ਹੁੰਦੇ ਵਾਹੀ ਕਰਦੇ ਰਹੇ ਆ ਤੇ ਮੈਂ ਤਾਂ ਟਰੈਕਟਰ ਮੈਂ ਟਰੈਕਟਰ ਚਲਾਉਣਾ ਵੇਖਿਆ ਇਹਦਾ, ਠੀਕ ਹੈ ਕਿ ਨਹੀਂ?
ਕਿਸਾਨੀ।
ਟਰੈਕਟਰ ਹੱਥ ਜੋੜ ਜਾਂਦੇ ਇਹਦੇ ਮੂਹਰੇ ਵੀ ਬੱਸ ਕਰ ਜਾਲਵਾ ਛੱਡ ਦੇ ਹੁਣ ਮੈਨੂੰ।
ਕਿਸਾਨੀ।
ਕਿਰਸਾਨੀ ਕੀਤੀ ਆ ਬਹੁਤ। ਚਲੋ ਦੇਖਦੇ ਆ ਕੀ ਬਣਦਾ, ਬਾਬਾ ਭਲੀ ਕਰੇ ਹਨਾ। ਤੇ ਹੈਂ ਬਣੂਗਾ ਗੱਲ, ਬਣੂਗੀ ਬਣੂਗੀ। ਇਹ ਤਾਂ ਮਿੱਟੀ ਚਕਾ ਕੇ ਨਾ ਨੀਵਾਂ ਕਰਾਤਾ ਸੀਗਾ ਯਾਰ, ਕੋ ਸਾਡੇ ਦੂਜੇ ਦੋਵੇਂ ਘਰਾਂ ਨੇ ਤਾਏ ਕਹਣੇ ਮਿੱਟੀ ਚਕਾਤੀ, ਠੀਕ ਆ, ਪਰ ਸਾਨੂੰ ਵੀ ਚਕਾਉਣੀ ਪਈ, ਕੋ ਬਾਹਣ ਉੱਚਾ ਰਹਿ ਗਿਆ ਸੀਗਾ ਆਪਣਾ। ਆਹ ਦੇਖੋ ਕੀ ਹਾਲ ਹੋਇਆ ਹਨਾ। ਵੇਹਣੇ ਆ ਹੁਣ ਇੱਥੋਂ ਇੱਕ ਰੈਂਪ ਛੱਡ ਦਾਂਗੇ, ਬਾਕੀ ਫਿਰ ਪੱਧਰ ਕਰ ਲਾਂਗੇ, ਬਣਾਵਾਂਗੇ ਕੋਈ ਸੀਨ। ਕੰਮ ਵਾਹਵਾ ਵੱਡਾ ਬਈ ਯਾਰ, ਇਹ ਕੰਮ ਛੋਟਾ ਨਹੀਂ ਗਾ ਇਹ ਤਾਂ, ਪੱਧਰ ਕਰਨ ਤੇ ਖਾਸਾ ਟਾਈਮ ਲੱਗ ਜਾਣਾ ਯਾਰ ਇਹਨੂੰ ਤਾਂ ਬਾਬੇ।
ਤਾਂ ਜਲੂਸ ਹੀ ਬੜਾ ਕੱਢਿਆ ਪਿਆ ਵਾਹਣ ਦਾ ਯਾਰ। ਨਹੀਂ ਜੀ, ਮੈਂ ਤਾਂ ਕਹਿੰਦਾ ਇਹਨੂੰ ਡੂੰਘਾ ਵਾ ਗਿਆ ਆਪਾਂ ਚੌੜਨਾ ਚੌੜ ਰਹੀ ਹੈ। ਉਹ ਓਏ ਹੁਣ ਤਾਂ ਸੌਖਾ ਤੁਰ ਪਿਆ ਹੋਣਾ ਕਿ ਨਹੀਂ?
ਇਹ ਡੂੰਗਾ ਮੋਦਾ ਡੂੰਗਾ ਵਾਲਾ ਹਲਵੇ ਤੇ ਇੱਥੇ ਕੈਨੇਡਾ
ਹੈਂ, ਉਹੀ ਤਾਂ ਗੱਲ ਹੈ ਨਾ।
ਡੂੰਗਾ ਆਪਣੇ ਸੰਦ ਨਹੀਂ ਆਉਂਦੇ, ਆਪਾਂ ਤਾਂ ਡੂੰਗਾ ਵਾਲ ਗਏ।
ਆਪਣੇ ਕੋਲੇ ਤਾਂ ਟਰੈਕਟਰ ਵੱਡੇ ਹੈਗੇ।
ਆਪਾਂ ਉੱਤੋਂ ਤਾਂ ਖਿੱਚ ਦਈਏ ਜਿਹੜੀ ਆ ਉਹ ਆ ਖਿੱਚ ਦਈਏ, ਉਹ ਖਿੱਚ ਦਈਏ, ਫੇਰ ਇੱਕ ਵਾਰੀ ਫੇਰ ਮਾਰ ਦਿਆਂਗੇ।
ਅੱਛਾ ਅੱਛਾ, ਫੇਰ ਹੈ ਮੈਂ ਤਾਂ ਕਹਿਣਾ ਕਰੀ ਹੋਰ ਵਾਹ ਕੇ ਵੇਖ ਲੈਂਦੇ ਬਸ ਜੱਜ ਕੇ ਜੀ ਕਿ ਨਹੀਂ
ਹਾਂ ਫਿਰ ਤੂੰ ਸਿੱਖ, ਤੂੰ ਸਿੱਖ।
ਹੈ ਯਾਰ। ਮੈਨੂੰ ਐ ਵਾਹ ਨਹੀਂ ਵਾਲਾ ਪੁੱਲਾ ਤੇ ਮੈਂ ਤੋੜ ਦੂੰ ਇਹਦਾ ਕੋਈ ਨਾ ਕੋਈ। ਤੂੰ ਤਾਂ ਚੱਲ ਬਚਾਈ ਫਿਰਦਾ ਹਜੇ ਇਹਨੂੰ, ਤੇ ਮੈਂ ਪੜਾਕਾ ਹੀ ਪਾਉਂਗਾ ਤੇ ਜਿਸ ਪਿਆ ਇਤਨੀ ਲਾੜ ਜੀ ਨਿਕਲੀ ਸੀ ਇਹਦੀ ਠੁੱਕ ਤੇ ਮੈਂ ਭੈਣ ਬੁਲਟ ਜਾ ਕੇ ਬਣ ਗਿਆ ਦਾ ਟਰੈਕਟਰ ਦਾ ਮੋਟਰਸਾਈਕਲ ਬਣ ਗਿਆ, ਪੜਾਕਾ ਮਾਰੇ ਇੱਥੇ ਟਰੈਕਟਰ ਨੇ ਉੱਡੀ। ਮੈਂ ਇਹ ਕੀ ਬਣ ਗਿਆ ਇਹਨੂੰ ਯਾਰ? ਚਲੋ ਦੇਖਦੇ ਆ ਕੀ ਬਣਦਾ। ਇਹ ਪਾਣੀ ਪੂਣੀ ਵੀ ਨਹੀਂ ਪਾਇਆ ਚੱਪਣਾ ਹੁਣ ਤਾਂ ਸੀਗਾ ਯਾਰ ਪਾਣੀ ਵੈਸੇ ਤਾਂ
ਨਹੀਂ ਸਹੀ ਆ ਇਹ ਤਾਂ
ਹੈ ਸਹੀ ਹੈ, ਕੋਈ ਬੜਾ ਗਰਮ ਨਹੀਂ ਹੋਇਆ। ਮੈਂ ਤਾਂ ਇੰਨਾ ਕੀਤਾ ਸੀਗਾ ਉਦਣ, ਇਹ ਇੰਨਾ ਕੁ।
ਇੰਨਾ ਕੁ।
ਹਾਂ, ਕਈ ਇੱਥੋਂ ਤੱਕ ਜਾਵੇ ਇਹਨੂੰ।
ਹੋਰ ਇੱਥੇ ਇੱਥੇ ਤਾਂ ਖੜੇ ਹੀ ਖੜੇ ਜਾ ਕੇ
ਠੀਕ ਠੀਕ ਹੈ, ਚੱਲ ਫਿਰ ਦੇਖ ਕੇ ਵਾਕੀ ਲੈ ਕੇ ਕਰਾ
ਦੇਖ ਲਾ। ਮੈਂ ਤਾਂ ਕਹਿੰਦਾ ਖਿੱਚ ਲਈ ਉੱਤੋਂ ਤੱਕ ਮਾਰਨਾ ਕਰੀ ਹੋਰ।
ਦੇਖ ਲੈ ਕਰੇ ਹੋਰ ਮਾਰ ਲੈਨੇ ਆ। ਕਿੰਨਾ ਕੁ ਵਾਹਣਾ ਹੁਣ ਸੌਖਾ ਤੁਰਿਆ ਜਾਊਗਾ ਨਾਲੇ। ਚੱਲ ਮੈਂ ਵੀ ਤੇਰੇ ਨਾਲ ਨਾਲ ਤੈਨੂੰ ਸਿਖਾਉਣਾ ਮੈਂ ਬਾਈ। ਚੱਲ ਹਾਂਜੀ, ਮਾਰੀ ਐ ਨਹੀਂ ਕਰਾਹਾ। ਹੋਪ ਸੋ ਬਣਾਵਾਂਗੇ ਵਾਹਣ ਚੰਗਾ ਹਨਾ। ਵੇਖੋ ਗੱਲ ਤਾਂ ਬਸੋਂ ਬਾਹਰ ਜੀ ਐ, ਸਹੀ ਦੱਸਾਂ ਤਾਂ ਮੈਂ ਤਾਂ ਉੱਤਰ ਕੇ ਆ ਗਿਆ, ਮੈਂ ਤਾਂ ਭੈਣ ਸੂਣ ਵਾਲਾ ਹੀ ਕਰਤਾ ਉੱਤੇ ਬਹਾ ਕੇ ਟਰੈਕਟਰ ਦੇ। ਪੈਨੇ ਆ ਇੱਥੇ ਆਰਾਮਦਾਰੀ ਨਾਲ ਆਪਦਾ, ਠੀਕ ਹੈ ਕਿ ਨਹੀਂ? ਆਹ ਸਵਾਦ ਵੱਖਰਾ ਹੈ ਬੈੱਡਾਂ ਤੇ ਏਸੀਆਂ ਤੇ, ਤੇ ਏਸੀਆਂ ਨਾਲੋਂ ਆਹ ਜਿਹੜਾ ਥੱਲੇ ਪੈਣਾ ਨਾ ਕੱਚੇ ਥਾਂ 'ਚ ਛਾਵੇਂ ਖੇਤ, ਨਜ਼ਾਰਾ ਵੱਖਰਾ ਹੈ। ਬਾਕੀ ਠੀਕ ਹੈ, ਸੈੱਟ ਹੈ, ਸਰੀਰ ਕਾਇਮ ਕੀਤੇ ਅੱਜ ਤਾਂ ਹੀ ਤਾਂ ਵਧੀਆ ਹੱਸੀ ਜਾਂਦੇ ਆ, ਸਮਾਈਲ ਜੀ ਹੈ, ਖਿੜੇ ਜੇ ਚਿਹਰੇ ਹੈ, ਠੀਕ ਹੈ ਕਿ ਨਹੀਂ? ਤੇ ਓਕੇ ਬਈ, ਕੋਨੇ ਵੀਡੀਓ ਵਗੈਰਾ ਐਡਿਟ ਉਡਿਟ ਕਰ ਲਾਂ ਮੈਂ ਇੱਥੇ ਬੈਠਾ। ਘਰੇ ਚੱਲਣਾ ਫਿਰ ਹੱਥ ਨੇ ਯਾਰ ਦੇਣੇ। ਇੱਕ ਲਵਲੀ ਨੂੰ ਸੱਦਣਾ ਯਾਰ, ਹੁਸਨ ਨਾਲ ਨੂੰ ਕਬੂਤਰ ਦੇਣਾ ਸੀ, ਤੇ ਇੱਕ ਬਾਦਲੋਂ ਮੁੰਡਾ ਫੋਨ ਕਰੀ ਜਾਂਦਾ, ਉਹਨੂੰ ਲਗਾਇਆ ਦੇਣਾ ਯਾਰ, ਤੇ ਉਹ ਵੀ ਅੱਜ ਕਰ ਦਿਆਂਗੇ ਆਪਾਂ ਯਾਰ ਹਨਾ। ਇਟਸ ਰੋਟੀ ਟਾਈਮ ਮੇਰੇ ਵੀਰੋ। ਮਿੱਠਾ ਚਾਰ, ਖੱਟਾ ਚਾਰ, ਰੋਟੀ, ਚਾਹ, ਓਕੇ ਰਿਪੋਰਟਾਂ, ਠੀਕ ਹੈ ਕਿ ਨਹੀਂ? ਚੱਲੀ ਜਾਂਦਾ ਕੰਮ। ਮਗਰੀ ਬਾਬਾ ਵੀ ਪਹੁੰਚ ਗਿਆ। ਅੱਗੋਂ ਦੀ ਚਾਹ ਰੋਟੀ ਮੈਂ ਫੜਾ ਕੇ ਉਹਨਾਂ ਦਾ, ਅੱਜ ਉਹ ਚਾਹ ਰੋਟੀ ਲੈ ਕੇ ਆਇਆ ਸਾਡੀ। ਦਿਨ ਬਦਲਦਾ ਤਾਂ ਪਤਾ ਨਹੀਂ ਲੱਗਦਾ। ਹੁਣ ਬਾਬਾ ਕਈ ਚੱਕਦਾ ਤੇ ਮੈਂ ਹੁਣ ਢਿੱਡ ਇਕੱਠਾ ਕਰਾ ਲਈ ਕਿਤੇ। ਸਹੀ ਗੱਲ ਹੈ, ਇੱਧਰ ਦਾ ਟਰੈਕਟਰ ਤੇ ਨਹੀਂ ਹਿਸਾਬ ਜਾ, ਤੂੰ ਵੀ ਵੱਟ ਦੇਂਗੇ ਇੱਥੇ ਆ ਕੇ। ਚੱਲ ਜੁਗਰ ਤਾਂ ਮਾਰਨੇ ਵਿਚਾਰੇ ਨੇ, ਬੁੜੇ ਬੰਦੇ ਨੇ। ਲਓ ਜੀ, ਲਾ ਤਾਂ ਕਬੂਤਰ ਕਰਾਹਾ ਵੀ ਭਾਈ, ਕਬੂਤਰ ਕਰਾਹਾ ਮਗਰ ਸੈਂਪਰ ਕਰਾਹਾ ਤੇ ਮਗਰ ਹੀ ਹਲ ਵੱਜ ਜਾਂਦੇ, ਸਾਰਾ ਕੰਮ ਹੀ ਚੱਲੀ ਜਾਂਦਾ ਬਈ। ਪੂਰਾ ਜੁੱਧ ਲੱਗਿਆ ਪਿਆ ਜੀ ਵਾਹਨ ਨਾਲ, ਤੜਕੇ ਦੇ ਮੁਕਾਬਲੇ ਤਾਂ ਬਹੁਤ ਵਧੀਆ ਬਣਾਤਾ, ਠੀਕ ਹੈ ਕਿ ਨਹੀਂ?
ਆਹ ਵੇਖੋ ਖਾਲੀ ਭੇਈ ਫਿਰ, ਤੈਨੂੰ ਦੱਸਿਆ ਵੀ ਬਾਈ ਬਾਹਲਾ ਨਾ ਲਾਈ, ਟਰੈਕਟਰ ਦਾ ਢਿੱਡ ਇਕੱਠਾ ਹੋ ਜਾਂਦਾ, ਖਾਲੀ ਵੱਧ ਪਿਆ ਕਰਵਾਣ ਚ। ਬਾਕੀ ਓਕੇ ਰਿਪੋਰਟਾਂ ਕੰਪਿਊਟਰ ਕਰਾ, ਸਿੰਪਲ ਕਰਾ, ਮਗਰ ਹੀ ਹਲ ਖਿੱਚ ਦਿੰਨੇ ਆ। ਬਾਕੀ ਟਾਈਮ ਹੋਇਆ ਪਿਆ ਬਾਬੇ ਹੋਣਾ ਘਰੇ ਆ ਕੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ ਦਾ। ਸਹੀ ਦੱਸਾਂ ਤਾਂ ਬਈ ਦਾਣਾ ਪਾਣੀ ਪਾਉਣਾ ਸੀਗਾ। ਇੱਕ ਲਵਲੀ ਨੂੰ ਤੁਹਾਨੂੰ ਦੱਸਿਆ ਜੀ ਕਬੂਤਰ ਦੇ ਨਾਲ ਸੱਦ ਕੇ, ਇੱਕ ਬਾਦਲ ਵਾਲੇ ਸ਼ੋਰ ਨੂੰ। ਤੇ ਚਲੋ ਕੋਈ ਨਾ, ਹਜੇ ਨੀਰਾ ਲਿਆਉਣਾ, ਵਰਕ ਤਾਂ ਸੋ ਮੈਣੀ ਪਏ ਆ ਆਪਣੇ ਕੋਲੇ ਹਨਾ, ਸਵੇਰ ਦਾ ਘਰੇ ਨਹੀਂ ਜਾ ਕੇ ਵੇਖਿਆ। ਬਾਕੀ ਮੇਰੇ ਕੋਲੇ ਬਾਈਕ ਵੀ ਹੈ ਨਹੀਂ ਹਨਾ, ਜਾਊਂਗਾ ਵੀ ਕਾਹ ਤੇ ਫਿਰ ਮੈਨੂੰ ਐਂ ਵੀ ਇਹ ਕੰਮ ਨਿਬੜ ਜੇ ਫਿਰ ਵਧੀਆ ਘਰੇ ਜਾ ਵੜਦੇ ਤਾਂ ਕੰਮ ਲੋਟ ਆ ਜਾਂਦਾ ਆਪਣਾ ਯਾਰ। ਮੈਨੂੰ ਐ ਕਬੂਤਰਾਂ ਨੂੰ ਦਾਣਾ ਪਾਣੀ ਹੋ ਜੇ ਯਾਰ ਟਾਈਮ ਨਾਲ, ਬੱਚੇ ਬੁੱਚੇ ਨਿਕਲਣੀ ਨਿਕਲੀ ਜਾਂਦੇ ਸਾਂਡਿਆਂ ਚ, ਉਹਨਾਂ ਦਾ ਹਿਸਾਬ ਕਿਤਾਬ ਹੋ ਜੇ। ਹੋਰ ਤਾਂ ਆਪਾਂ ਨੂੰ ਕੋਈ ਚੱਕਰ ਹੀ ਨਹੀਂ ਹੈ ਕਿਸੇ ਗੱਲ ਦਾ, ਤੁਹਾਨੂੰ ਹੀ ਪਤਾ ਹਨਾ। ਬਾਕੀ ਕੋਈ ਦਿੱਕਤ। ਹਾਂਜੀ ਇੱਧਰ ਨਹੀਂ, ਉਹ ਬੱਚੇ ਬੁੱਚੇ ਨਿਕਲੇ ਹੋਣਗੇ, ਫੋਲ ਕੇ ਡਿੱਗੇ ਪਏ ਹੋਣਗੇ ਸੌ ਪਰਸੈਂਟ।
ਬਈ ਆਂਡੇ ਵਿਚਾਲੇ। ਨਹੀਂ ਨਹੀਂ, ਭਰਮਾ ਅੰਡਾ।
ਹੋਰ ਫੋਕੇ ਫਾਕੇ ਹੋਣੇ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਲਗਾ ਕਬੂਤਰ ਜੀ ਕਹਿੰਦੇ ਸੀਗੇ ਬਾਦਲ ਵਾਲੇ ਮੁੰਡੇ ਵੀ ਸਾਨੂੰ ਚਾਹੀਦਾ, ਠੀਕ ਹੈ ਕਿ ਨਹੀਂ? ਮੈਂ ਚੱਲ ਕੋਈ ਗੱਲ ਨਹੀਂ, ਲਗਾ ਦੇ ਦਿੰਨੇ ਇਹਨਾਂ ਨੂੰ। ਨਾਲੇ ਮੈਨੂੰ ਵੀ ਖੇਤੋਂ ਚੜਾ ਕੇ ਵਿਚਾਰੇ ਛੱਡ ਗਏ ਇਹ। ਹੈਲੋ ਕਰ ਦਿਓ ਗਾਇਸ। ਇਹਦਾ ਨਾਂ ਜਗਮੀਤ ਹੈ ਮੁੰਡੇ ਦਾ।
ਇਹਦਾ ਮੈਂ ਸਿੱਧਾ।
ਤੇਰਾ ਨਾਂ ਕੀ ਹੈ ਬਾਈ? ਠੀਕ ਹੈ, ਤਿੰਨੇ ਬਾਦਲ ਤੋਂ।
ਹਾਂਜੀ।
ਠੀਕ ਹੈ ਠੀਕ ਹੈ। ਲੈ ਮਿੱਤਰਾ ਲਗਾ ਤਾਂ ਫੜ ਪਹਿਲਾਂ, ਠੀਕ ਹੈ ਕਿ ਨਹੀਂ? ਇਹ ਥੋੜਾ ਥੰਬਨੇਲ ਵੀ ਐਂ ਲਾਵਾਂਗੇ ਆਪਾਂ ਐਂ ਕਰਕੇ। ਚੱਲ ਤੇ ਯਾਰ ਨਾ ਇਹਨਾਂ ਨੂੰ ਉੱਡਣੇ ਵੀ ਦੇਣੇ ਸੀ ਨਾ, ਮੰਨ ਕੇ ਚੱਲ ਵੀ ਤੇ ਦੇਖਦੇ ਆਂ ਕਬੂਤਰ ਇਹਨਾਂ ਨੂੰ। ਜਾਂ ਤੈਨੂੰ ਕਿਹਾ ਮੈਂ ਰੁਕ ਜਾਓ ਯਾਰ ਥੋੜੇ ਦਿਨ ਬਾਈ ਯਾਰ ਨਾ ਤੁਹਾਨੂੰ ਜੋੜੀ ਬਣਾ ਕੇ ਦੇ ਦਿਆਂਗੇ। ਬਾਕੀ ਚਲੋ ਦੇਖਦੇ ਆਂ ਕੀ ਹਿਸਾਬ ਕਿਤਾਬ ਹੈ, ਅਸੀਂ ਮਾਰਦੇ ਆਂ ਨਿਗਾਹ ਕਰਾਂ।
ਠੀਕ ਆ ਬਈ।
ਓਕੇ ਜੀ, ਬਾਏ ਬਾਏ। ਕੋਈ ਨਾ ਤੁਹਾਨੂੰ ਜੋੜੀ ਦੇਵਾਂਗੇ ਫਿਰ ਕਦੇ, ਠੀਕ ਹੈ? ਪੱਕੀ ਗੱਲ ਹੈ। ਠੀਕ ਆ ਯਾਰੋ, ਓਕੇ। ਚਲੋ ਬਾਬੇ ਮੁੰਡੇ ਗਏ ਕਰਾਂ, ਠੀਕ ਹੈ ਕਿ ਨਹੀਂ? ਹੁਣ ਆਪਾਂ ਖੇਤ ਚੱਲੀਏ। ਨਾਲੇ ਤਾਂ ਬਈ ਆਪਾਂ ਤੇਲ ਲੈ ਕੇ ਜਾਣਾ, ਤੇਲ ਨਹੀਂ ਖਾਲੀ ਡਰਮ ਤੇ ਇੱਕ ਪੈਪ ਤੇ ਇੱਕ ਜਾਣਾ ਸਮਾਨਾ। ਹਾਂਜੀ ਪਹੁੰਚ ਗਈ ਸਮਾਨਾ ਲੈ ਕੇ, ਗੇਲਣ ਪਾਇਪ ਜੀ, ਪਾਣੀ ਪੂਣੀ ਜੀ ਝੋਲੇ ਤਾਂ ਹੋਰ ਤਾਂ ਕੀ ਹੋਣਾ ਜਵਾਕਾਂ ਕੋਲੇ, ਠੀਕ ਹੈ ਕਿ ਨਹੀਂ? ਹੁਣ ਵੇਖੋ ਬਾਣ ਬਈ ਰੌਲੇ ਵਾਲੇ ਟੱਕ ਨੂੰ ਸਹੀ ਟੱਕ ਬਣਾਤਾ। ਹਾਂ ਬਣਾ ਦੀ ਗੱਲ, ਇੱਕ ਨੰਬਰ ਮਾਹੌਲ, ਕਬੂਤਰ ਕਰਾ ਹੋਏ ਨੇ, ਸਰਾਹ ਲਾਤੀ ਬਈ, ਬਸ ਓਕੇ ਹੈ, ਸੈੱਟ ਆ ਕੰਮ ਬਾਬਿਓ। ਹਾਂਜੀ ਚੱਲ ਬਈ ਜੀ ਘਰ ਨੂੰ, ਵਾਹਣ ਦੀਆਂ ਓਕੇ ਰਿਪੋਰਟਾਂ ਕਰਕੇ, ਠੀਕ ਹੈ ਕਿ ਨਹੀਂ? ਤੇ ਕਿਰਾਇਆ ਛੱਡ ਕੇ ਆਉਣਾ, ਹਲ ਲੈ ਕੇ ਜਾਵਾਂਗੇ ਬਾਅਦ ਚ ਆ ਕੇ, ਉੱਤੇ ਧਰਨ ਦੀ ਸਾਡੀ ਪਹੁੰਚ ਨਹੀਂ ਵੀ ਹਾਲਾਂ ਉੱਤੇ ਧਰ ਕੇ ਲਿਆਈਏ ਕਿਰਾਏ ਨੂੰ। ਫਿਰ ਖੇਤੋਂ ਨੀਰਾ ਚੱਕ ਕੇ ਲਿਆਉਣਾ। ਸਭ ਤੋਂ ਮੇਨ ਕੰਮ ਮੈਨੂੰ ਕਬੂਤਰਾਂ ਦੇ ਦਾਣੇ ਰੜਕੀ ਜਾਂਦੇ ਆ ਕੇ, ਮੈਨੂੰ ਆਏ ਆ ਵੀ ਮੈਂ ਟਾਈਮ ਨਾਲ ਦਾਣੇ ਪਾਵਾਂ ਜਾ ਕੇ ਯਾਰ ਕਬੂਤਰਾਂ ਨੂੰ ਹਨਾ, ਬਾਕੀ ਕੰਮ ਤਾਂ ਹੁੰਦੇ ਫਿਰ। ਹਾਂਜੀ ਮੇਰੇ ਦੋਸਤੋ ਆ ਗਏ ਜੀ ਘਰੇ, ਠੀਕ ਹੈ। ਤੇ ਚਾਚੇ ਕਾ ਕਿਰਾਇਆ ਉਹਨਾਂ ਦੇ ਘਰੇ ਕੱਢਿਆਂ ਦਾ ਵੀ ਧੋ ਕੇ ਵਧੀਆ। ਹੁਣ ਮਾਮੇ ਦਾ ਮੁੰਡਾ ਗਿਆ ਖੇਤੋਂ ਹਲ ਪਾਉਣ, ਤੇ ਮੈਂ ਕਿਹਾ ਮੈਂ ਉਹਨੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਲਾਂ ਬਈ ਹਨਾ, ਦਾਣਾ ਪਾਣੀ ਪਾ ਲਾਂ, ਦਿਨ ਖੜਾ ਹਜੇ। ਤੇ ਆ ਖੜ ਜਾ, ਆ ਜਾ ਜਾ ਜਾ, ਅੱਜ ਤਾਂ ਲਿਬੜੇ ਆਏ ਤਾਂ ਤੇਰੇ ਨਾਲ ਮੋਹ ਕਰ ਲੂੰਗਾ। ਆ ਜਾ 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 ਆ ਜਾ ਆਇਆ ਫਿਰ ਆਇਆ, ਦੋ ਹੱਥ ਕਰ ਹੀ ਲੈਣਾ ਤੇਰੇ ਨਾਲ ਤਾਂ ਮੈਂ ਆਇਆ ਤਾਂ ਇਹ ਕਹਿਣਾ ਲੀਟਰਾਂ ਤਾਂ ਲਿਟ ਵੀ ਲੈਣਾ ਆਪਾਂ, ਦੱਸ ਲੀਟਰ ਆ ਹੁੰਦਾ ਮੋਹ ਪਿਆਰ ਲੈ ਹੂੰ ਜਾਨਵਰ ਦਾ।
ਕੋਈ ਨਾ ਮਿੱਠੀ, ਬੜਾ ਮੋਹ ਕਰਦਾ ਚੰਦਰਾ। ਵੇਖ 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 ਵੇਖ। ਹੈਂ? ਆਈ ਓਏ, ਆਈ ਓਏ, ਨੌਂਦਰਾ ਮਾਰਤੀ ਓਏ ਵੱਖੀ ਚ। ਆਈ ਓਏ, ਉਹ ਕੰਜਰਾ ਇੱਥੇ ਨੌਂਦਰ ਵੱਜ ਗਈ, ਸੱਚੀ ਨੌਂਦਰ ਵੱਜ ਗਈ। ਛੱਡ ਦੇ, ਚੱਲ ਬਾਬੇ ਯਾਰ, ਦਾਣਾ ਪਾਣੀ ਪਾਵਾਂ ਮੈਂ ਕਰਾਂ ਟਾਈਮ ਲੈਪਸ ਤੇ ਲਾ ਕੇ। ਹਾਂ ਚੱਲ ਬਸ ਲਿਓ, ਫਿਰ ਕੰਮ ਵੀ ਨਿਬੇੜਦਾ ਫਿਰ ਹਨਾ, ਚੌੜ ਬਾਅਦ ਚ ਕਰਾਂਗੇ। ਇੱਕ ਖੜ ਜਾ, ਚਲੋ ਬਾਬੇ ਮੈਂ ਦਾਣਾ ਪਾਣੀ ਕਰਾਂ ਕਬੂਤਰਾਂ ਦਾ ਯਾਰ। ਕਹੋ ਕਬੂਤਰ ਕਿਤੇ ਉੱਡਿਆ ਜਾਂਦਾ? ਹੂੰ ਪੀਜਨ ਬਹੁਤ ਫਿਰਦਾ ਪਿੰਡ 'ਚ। ਹਾਂਜੀ, ਵਾਟਰ ਪਾਤਾ ਜੀ ਸਾਰੇ। ਓਹੋ, ਸਾਰੇ ਕਿੱਥੇ ਆ ਰਹੇ ਗਿੰਦੇ ਆ ਸੱਚ ਬਈ। ਇਹਨਾਂ ਨੂੰ ਪਾਣੀ ਧੋ ਕੇ ਪਾਉਣਾ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ। ਲੇਕਿਨ ਕਬੂਤਰ ਯਾਰ ਵਾਹ ਉੱਡੇ ਫਿਰਦਾ, ਦੋ ਤਿੰਨ ਉੱਡੇ ਫਿਰਦੇ ਆ ਯਾਰ। ਮੇਰੀ ਤਾਂ ਆਪਣਾ ਇੱਕ ਤਾਂ ਡਾਣਾ ਲਈ ਕੋਈ ਕੱਢ ਕੇ ਸ਼ਿਕਾਰੀ ਜਾਂ ਫਿਰ ਆਪਾਂ ਨੂੰ ਤਾਲਾਂ ਦਾ ਯਾ ਹੋ ਜੂਗਾ ਨਾ। ਇੱਕ ਤਾਂ ਆਉਂਦਾ ਬਈ, ਠੀਕ ਹੈ, ਇੱਕ ਇੱਕ ਇੱਥੇ ਹੋਰ ਫਿਰਦਾ ਸੁੱਬੀ ਵਾਲਾ, ਦੋ, ਇੱਕ ਹੋਰ ਫਿਰਦਾ, ਤਿੰਨ ਕਬੂਤਰ ਫਿਰਦਾ ਯਾਰ, ਪਤਾ ਨਹੀਂ ਕਿਹਦੇ ਆ ਉਹ, ਆਪਾਂ ਨੂੰ ਪਤਾ ਨਹੀਂਗਾ, don't know. ਕਿ ਛੱਡੀ ਇਹ ਕਹੋ ਥੱਲੇ ਫਿਰਦਾ ਚਾ ਉਹ ਫਿਰਦਾ ਇੱਕ ਲੈ ਇਹ ਛੱਡ ਦਈਏ ਯਾਰ ਕੱਢ ਕੇ, ਕੋਈ ਨਾ ਕੋਈ ਖੜ ਜਾ ਇਧਰੋਂ ਡਾਹ ਦੀ ਕੱਢ ਕੇ ਕੋਈ ਨਹੀਂ ਹੁੰਦਾ, ਰਾਤ ਨੂੰ ਡਾਵਾਂਗੇ ਅੰਦਰ ਆਪਾਂ। ਇੱਕ ਤਾਂ ਗੁਲਾਬੀ ਕਾਂਕਲਾ ਛੱਡ ਦੇਣਾ ਆਪਾਂ, ਪੰਜਾਬ ਦਾ ਸ਼ੇਰ, ਠੀਕ ਹੈ, ਪੰਜਾਬ ਦਾ ਸ਼ੇਰ ਹੈ। ਕੰਜਰ ਦੇ ਨੇ ਪਾਣੀ ਪੀ ਰੱਖਿਆ। ਪਹਿਲਾਂ ਚਾਰ ਗੇੜੇ ਦੇ ਕੇ ਆ ਚੱਲ। ਇੱਕ ਮਿੰਟ ਯਾਰ, ਮੈਨੂੰ ਖੇਤੋਂ ਫੋਨ ਆ ਜਾਂਦਾ ਬਾਬੇ। ਲਓ ਜੀ, ਇੱਕ ਆਹ ਛੱਡ ਦਿੰਦੇ ਆ ਕਲੇ ਗੁਲਾਬੀ ਟੂਸੇ ਵਾਲਾ ਸ਼ਿਕਾਰੀ ਆਪਣਾ। ਚੱਲ ਚੱਲ ਸ਼ੇਰਾ, ਪੰਜਾਬ ਦਾ ਬੌਲਦ। ਗੁਲਾਬੀ ਕੰਤ ਲੱਗੇ ਕਿੱਧਰ ਗਿਆ ਹੋਇਆ? ਇੱਕ ਉੱਚਾ ਚੜ ਗਿਆ, ਨਹੀਂ ਆ ਗਿਆ। ਦੋ ਛੱਡ ਤੇ, ਇੱਕ ਦਾ ਸੱਜਾ ਗੁਲਾਬੀ ਟੂਸਾ, ਇੱਕ ਦੀ ਸੱਜੀ ਗੁਲਾਬੀ ਕਾਂਤ। ਫਿਰਨ ਦੇ ਖੁੱਲੇ। ਇੱਕ ਤਾਂ ਆਹ ਫਿਰਦਾ, ਇੱਕ ਇੱਥੇ ਫਿਰਦਾ, ਤਿੰਨ ਹਜ਼ਾਰ ਕਬੂਤਰ ਨਵੇਂ ਫਿਰਦੇ ਆ। ਚਲੋ ਕੋਈ ਨਾਲੇ ਵੀਡੀਓ ਬਣਾ ਲਾਂਗੇ, ਕੋਈ ਫੜਿਆ ਫੜਿਆ ਗਿਆ ਤਾਂ ਕਿ ਨਹੀਂ। ਤੇ ਦਾਣੇ ਪਾਈਏ ਬਈ, ਪਾਣੀ ਸਾਰੇ ਕਬੂਤਰਾਂ ਨੂੰ ਪਾਤਾ। ਦਾਣੇ, ਉਹ ਯਾਰ ਦਾਣੇ ਹਜੇ ਪਾਉਣ ਵਾਲੇ, ਇੱਕ ਮਿੰਟ, ਸੌਰੀ ਗਲਤੀ ਹੋ ਗਈ। ਦਾਣੇ ਹਾਂਜੀ ਆ ਜਾਓ ਪਾਈਏ ਦਾਣੇ। ਆਹ ਦੇਖੋ ਬਈ, ਇੱਕ ਆਹ ਨਵਾਂ ਕਬੂਤਰ ਫਿਰਦਾ, ਆਹ ਫਿਰਦਾ ਆ ਜਾਂਦਾ, ਪਤਾ ਨਹੀਂ ਕੀ ਦਾ ਸਵਾਦ ਜਾਣ ਲੱਗ ਗਿਆ ਓਏ ਕਬੂਤਰਾਂ ਨੂੰ ਵੇਖ ਕੇ, ਚਿੱਤ ਜਿਹਾ ਖੁਸ਼ ਹੁੰਦਾ ਹੈਨਾ। ਜਦੋਂ ਆਪਾਂ ਉਡਾਇਆ ਕਰਾਂਗੇ ਉਦੋਂ ਸਵਾਦ ਆਇਆ ਕਰੂਗਾ। ਆਇਓ ਬੇਟਾ, ਖਾਓ ਦਾਣੇ। ਓਕੇ ਜੀ, ਦਾਣੇ ਪਾ ਤੇ ਇਹਨਾਂ ਨੂੰ। ਆਏ ਪਾਣੀ ਮੈਂ ਬਦਲ ਦੂੰ ਇਹਨਾਂ ਦਾ, ਠੀਕ ਹੈ। ਆ ਜਾਓ ਇੱਧਰ ਦਾਣੇ ਰੱਖੀਏ ਆਪਾਂ ਇਹਨਾਂ ਨੂੰ। ਇਹ ਇੱਕ ਮਿੰਟ, ਖੁੱਡਾ ਨੰਬਰ ਇੱਕ ਬੜੇ ਕਬੂਤਰੋਂ ਵਾਲਾ, ਉਹ ਬੜੇ ਕਬੂਤਰੋਂ ਵਾਲਾ ਨਹੀਂ ਜੋੜੂਗਾ। ਤੇਰੀ ਭੈਣ ਬਾਹਰ ਆ ਗਈ ਸੀ ਕੌਲੀ, ਉਹ ਕੌਲੇ। ਹਾਂ ਵੀਡੀਓ ਯਾਰ ਕਿਹੜੇ ਵੇਲੇ ਕੱਟੀ ਗਈ ਯਾਰ, ਕਿ ਮੈਂ ਲਾਈ ਨਹੀਂ ਗਈ। ਇੱਕ ਖੁੱਡੇ ਦਾ ਵੀ ਇੱਧਰ ਦਾਣੇ ਰੱਖਦੇ ਮੈਂ। ਹੁਣ ਆ ਗਏ ਇੱਧਰ ਆਪਾਂ। ਓਏ ਨਾਨਾ ਤੁਹਾਡੀ ਭੈਣ ਨੂੰ ਬਾਹਰ ਨੂੰ ਆ ਜਾਓ ਕੋਈ। ਖੁੱਡਾ ਨੰਬਰ ਦੋ ਕੰਨੀ ਆ ਗਏ। ਆਇਓ ਆਇਓ ਆਇਓ, ਬਾਹਰ ਨਾ ਉਛਲ ਜੇ ਕੋਈ, ਹੁਣ ਤਾਂ ਆਹੀ ਗੱਲ ਦਾ ਡਰ ਹੈ। ਲਓ ਜੀ, ਜਾਲ 'ਚ ਵੀ ਪਤਾ ਆ ਗਏ। ਖੁੱਡਾ ਨੰਬਰ ਤਿੰਨ ਕੰਨੀ ਨਾ ਬੇਟ ਬੇਬੀ ਨਾ। ਆਇਓ ਪੁੱਤ, ਆਇਓ ਬੇਟਾ। ਇੱਧਰ ਜਿਹੜਾ ਇੱਕ ਨਵਾਂ ਬੱਚਾ ਐਡ ਕੀਤਾ ਰੱਤਾ, ਉਹਨੂੰ ਉਹਨੂੰ ਆਏਂ ਦੇਖਣਾ ਹੈ ਵੀ ਉਹਨੇ ਵਾਟਰ ਵੂਟਰ ਪੀਤਾ ਕਿ ਨਹੀਂ, ਹਨਾ? ਪਾਣੀ ਦੀ ਗੌਰ ਰੱਖਣੀ ਪੈਂਦੀ ਹੈ। ਆਇਓ ਆਇਓ, ਓਕੇ ਹੋ ਗਈ ਰਿਪੋਰਟ, ਠੀਕ ਹੈ। ਆਹ ਕਿਹੜਾ ਸੈਡ ਸੌਂਗ ਜਿਹਾ ਚੱਲ ਪਿਆ, ਓਲਡ ਮਾਡਲ। ਹੋ ਆਇਓ ਪੁੱਤ, ਆਇਓ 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 ਬੇਟਾ। ਇਹ ਲਓ ਜੀ, ਬੈਟ ਕੱਲ ਨੂੰ ਵੀ ਪੈ ਗਏ, ਠੀਕ ਹੈ। ਇੱਕ ਹਾਂ ਸੱਚ, ਪਹਿਲਾਂ ਤਾਂ ਲਾਈਟ ਛੱਡ ਦੇ ਇਹਨਾਂ ਦੀ। ਇੱਕ ਇੱਧਰ ਬੱਚੇ ਨਿਕਲਣ ਵਾਲੇ ਸੀਗੇ ਬਈ, ਦੇਖ ਕੇ ਆਪਾਂ ਕੱਢ ਲਏ ਕਿ ਨਹੀਂ? ਕੱਢ ਲਏ, ਕੱਢ ਲਏ ਬਾਬੇ ਦੀ ਕਿਰਪਾ ਨਾਲ। ਇੱਕ ਓਕੇ ਰਿਪੋਰਟ ਹੋ ਗਈ, ਸੈੱਟ ਹੈ ਕੰਮ। ਓਏ ਨਾ ਓਏ, ਮੈਂ ਤੁਹਾਨੂੰ ਕੀ ਕਹਿਦਾ ਯਾਰ, ਇੱਕ ਇੱਧਰ ਵੀ ਨਿਕਲਣ ਵਾਲਾ ਸੀਗਾ ਬਈ ਯਾਰ। ਓ ਵਾਹ ਓਏ, ਨਹੀਂ ਰੀਸਾਂ, ਉਹ ਇੱਧਰ ਵੀ ਨਿਕਲ ਗਿਆ ਓਏ। ਓ ਐਮ ਜੀ, ਬੱਚੇ ਦਾ ਸੌ ਮੈਣੀ ਨਿਕਲੇ ਜਾਂਦੇ ਆ ਬਾਬੇ ਵਾਧੂ। ਫਿਰ ਇਹ ਹਿਸਾਬ ਤੇ ਉੱਧਰ ਵੀ ਤੇ ਇੱਧਰ ਵੀ ਨਿਕਲ ਗਏ ਹੋਣਗੇ ਬੱਚੇ ਤਾਂ। ਚਲੋ ਮੈਂ ਇਹ ਬੱਚੇ ਫਿਰ ਬਾਅਦ ਚ ਦੇਖਾਂਗੇ ਆਪਾਂ ਨਾ, ਇਹ ਕਿਸੇ ਬੇ ਹੋਰ ਵੀਡੀਓ 'ਚ ਕੈਪਚਰ ਕਰਾਂਗੇ ਵੀ ਕਿੰਨੇ ਨਿਕਲੇ ਆਏ। ਬਰੀਡਿੰਗ ਪ੍ਰੋਗਰੈਸ ਦਿਖਾਵਾਂਗੇ। ਇੱਕ ਆਹ ਦੇਖੋ, ਆਹ ਹੁੰਦਾ ਬਹਿੰਦਾ ਬਹਿੰਦਾ, ਆਹ ਹੁੰਦਾ, ਪਤਾ ਨਹੀਂ ਕਿਹਦਾ ਹੈ। ਹਾਂ ਮੁੜ ਗਿਆ ਪੁੱਠਾ ਹੀ। ਮੈਨੂੰ ਐਂ ਲੱਗਦਾ ਬਾਬੇ ਯਾਰ, ਇੱਕ ਕਬੂਤਰ ਜਿਵੇਂ ਆਪਣੀ ਛਤਰੀ ਤੇ ਬੈਠ ਗਿਆ ਹੁੰਦਾ ਕਿ ਨਵਾਂ, ਸ਼ਾਇਦ ਮੇ ਬੀ, ਕਨਫਰਮ ਨਹੀਂ ਆ। ਮੈਨੂੰ ਐਂ ਲੱਗਦਾ ਇੱਕ ਕਬੂਤਰ ਨਵਾਂ ਬੈਠਾ ਛਤਰੀ ਤੇ। ਕੋਈ ਗੁਲਾਬੀ ਟੂਸੇ ਵਾਲਾ ਥਰੜੀ ਛਤਰੀ ਤੇ ਬਹਿੰਦਾ ਹੁੰਦਾ ਤੇ ਤਾਂ ਹਾਲੀ ਤੇ ਕਾਂਤ ਵਾਲਾ, ਤੇ ਇਹਦਾ ਮਤਲਬ ਜੇ ਕਾਂਤ ਵਾਲੇ ਨਾਲ ਇੱਕ ਨਵਾਂ ਕਬੂਤਰ ਬੈਠਾ। ਗੁਲਾਬੀ ਟੂਸੇ ਵਾਲਾ ਕਦੇ ਤਾਂ ਛਤਰੀ ਤੇ ਨਹੀਂ ਬੈਠਣ ਦੀ ਆਦਤ, ਉਹਨੇ ਥੱਲੇ ਨੀਵੀਂ ਛਤਰੀ ਤੇ ਬੈਠਣ ਦੀ ਆਦਤ ਦੀ, ਜਮਾਂ ਏਡੀ ਛਤਰੀ ਤੇ ਬੈਠਣ ਦੀ ਆਦਤ ਹੈ। ਸੌ ਪਰਸੈਂਟ ਇੱਕ ਕਬੂਤਰ ਨਵਾਂ ਬਈ ਫਿਰ ਇਹਨਾਂ ਚੋਂ। ਚਲੋ ਕਿਹੜਾ ਨੀਰਾ ਨੂਰਾ ਚੱਕ ਲਈਏ ਖੇਤੋਂ, ਆ ਕੇ ਹੀ ਦੇਖਾਂਗੇ ਨਵੇਂ ਪੁਰਾਣੇ ਕੀ ਪਾਉਂਦਾ, ਰਾਤ ਨੂੰ ਲਾ ਲਾਂਗੇ ਕੋਈ ਨਾ। ਨੀਰਾ ਵੀ ਕਰ ਲਿਆ ਜੀ ਪੈਕ।
ਮੁੜਦਾ ਮੁੜਦਾ ਹੀ ਨਹੀਂ ਓਏ।
ਉਹ ਬਈ ਬਸ ਵੱਡੇ ਮੋਟਰਸਾਈਕਲ ਆਏ ਹੁੰਦੇ ਆ।
ਮਾਂ ਔਖਾ ਮੁੜਦਾ, ਮੈਂ ਉਦੋਂ ਵੇਖਿਆ ਮੈਂ ਮੁੜਦਾ ਹੀ ਨਹੀਂ।
ਉਹ ਯਾਰ ਮੈਂ ਤਾਂ ਨੀਰਾ ਹੀ ਅੜ ਗਿਆ ਸੀ ਮੇਰੇ ਤਾਂ।
ਤਾਂ ਲੈਣ ਛੁੱਟ।
ਆਏ ਚਲੋ ਜੀ, ਮੀ ਐਂਡ my ਮਾਮੇ ਦਾ ਬॉय ਚੱਲ ਰਹੇ ਹੈ ਘਰ ਕੋ। ਨੀਰਾ ਲੱਦ ਲਿਆ ਬਾਈ। ਜਿਹੜੇ ਹਿਸਾਬ ਤੇ ਤੂੰ ਛੱਪ ਜਿਹਾ ਬਣਾਉਣਾ, ਮੈਨੂੰ ਐ ਲੱਗਦਾ ਪਿਆ ਚਿੱਕੜ ਚ ਵਾਰਦਾਤ ਹੋਈ ਲੈ।
ਹੈ, ਕਾਰਵਾਈ ਪਾਉਣੀ ਸਿੱਧੀ ਕਿਤੇ ਝੋਨੇ 'ਚ ਮਾਰੇ ਸਾਡੇ ਬਲਦ ਗੱਡੀ ਵਾਂਗੂ। ਚੱਲਦੇ ਆ ਬਈ, ਨੀਰਾ ਬਸ ਲੱਦ ਲਿਆ, ਹੁਣ ਟੈਨਸ਼ਨ ਫਰੀ। ਕਿੱਥੇ ਹੈ ਕਬੂਤਰ ਕਵਾਤਰ ਖਾਨਾ ਮਦੂਸਣੀ ਏ। ਹਾਂਜੀ ਮੇਰੇ ਵੀਰੋ, ਆ ਗਏ ਇਧਰਲੇ ਘਰੇ ਹੈ ਕਬੂਤਰ। ਯਾਰ ਮੈਨੂੰ ਐ ਲੱਗਦਾ ਇੱਕ ਵੀ ਹੈ ਨਹੀਂ ਛਤਰੀ ਤੇ। ਆਪਾਂ ਕਬੂਤਰ ਤਿੰਨਾਂ ਦੀ ਗੱਲ ਕਰੀ ਨਾ, ਮਤਲਬ ਆਪਣੇ। ਓਏ ਲਿਓ, ਤੂੰ ਤਾਂ ਨਹੀਂ ਰਗੜਦੇ ਕਿਤੇ ਭਰਾਵਾ? ਹੈ, ਚੱਲ ਚੱਲ ਚੱਲ। ਹਾਂ ਨਹੀਂ ਬਈ, ਆਪਣੇ ਤਾਂ ਦੋਵੇਂ ਬੈਠੇ ਆ, ਆਪਣੇ ਤਾਂ ਬੈਠੇ ਆ ਉਹਨਾਂ ਦੇ ਵਿੱਚ ਲੱਗੇ। ਉਹ ਦੇਖੋ ਤੁਹਾਡੇ ਸਾਹਮਣੇ, ਆਪਣੇ ਦੋਵੇਂ ਕਬੂਤਰ ਤਾਂ ਬੈਠੇ ਆ, ਉਹ ਜਾਲੀਆਂ ਦੇ ਵਿੱਚ ਲੱਗੇ ਆ ਬੈਠੇ ਦੋਵੇਂ ਆਪਣੇ ਦਾ। ਇੱਕ ਮਿੰਟ, ਵੀਡੀਓ ਕੱਟ ਕੇ। ਆਪਣੇ ਦਾ ਸਹੀ ਹੈ, ਆਪਣੇ ਦੋਵੇਂ ਆ ਗਏ। ਦੇਖੋ ਦੋਵੇਂ, ਇੱਕ ਦਾ ਸੱਜਾ ਗੁਲਾਬੀ ਟੂਸਾ, ਇੱਕ ਦੀ ਸੱਜੀ ਗੁਲਾਬੀ ਕਾਂਤ। ਤੇ ਜਿਹੜੇ ਨਵੇਂ ਕਬੂਤਰ ਬੈਠੀ ਜਾਂਦੇ ਸੀ ਵਿੱਚ ਆ ਕੇ, ਉਹ ਕਿੱਧਰ ਗਿਆ? ਇੱਕ ਕਬੂਤਰ ਚਿੱਟਾ ਬੈਠਾ ਸੀ ਛਤਰੀ ਤੇ ਆਪਣੀ ਤੇ। What happened ਹੋ ਗਿਆ? ਇਹ ਤਾਂ ਆਸੇ ਪਾਸੇ ਬੈਠਣਾ ਕਿਤੇ। ਮੈਂ ਦੇਖਾਂ ਕੋਠੇ ਤੇ ਚੜ੍ਹ ਕੇ ਨਿਗਾਹ ਮਾਰਦੇ ਆ ਕਿਤੇ ਛਤਰੀ ਛੁਤਰੀ ਦੀ ਕਿੱਥੇ ਬੈਠੇ ਬੂਠੇ ਹੈਗੇ। ਹਾਂਜੀ, ਕਬੂਤਰ ਹੈ ਨਹੀਂ ਜੀ ਕੋਈ ਹੋਰ, ਇਹ ਦੋ ਹੀ ਬੈਠੇ ਆਪਣੇ। ਉਹ ਬੈਠੇ ਜ਼ਰੂਰ ਸੀ ਨਵੇਂ ਕਬੂਤਰ, ਇੱਕ ਤਾਂ ਮੈਂ ਆਪਦੇ ਅੱਖੀ ਬੈਠਾ ਦੇਖਿਆ ਛਤਰੀ ਤੇ, ਤੇ ਬਾਕੀ ਮੈਨੂੰ ਗੋਸ਼ੇ ਦਾ ਫੋਨ ਆਇਆ ਸੀ, ਉਹ ਕਹਿੰਦੇ ਸੀ ਦੋ ਕਬੂਤਰ ਹੋਰ ਬੈਠੀ ਜਾਂਦੇ ਆਖਣੀ ਬੈਠੇ ਆਪਣੀ ਛਤਰੀ ਤੇ। ਤੇ ਪਰ ਹੁਣ ਆ ਕੇ ਦੇਖਿਆ ਯਾਰ ਨਾ ਯਾਰ ਵੀ ਜਾਂ ਤਾਂ ਉਹ ਉੱਡ ਗਏ ਹੋਣਗੇ ਤੇ ਆਪਣੇ ਦੋਵੇਂ ਥੱਲੇ ਆ ਗਏ, ਤੇ ਹੋਰ ਕੋਈ ਵੀ ਕਬੂਤਰ ਹੈ ਨਹੀਂਗਾ। ਚਲੋ ਕੋਈ ਨਾ, ਕੱਲ ਨੂੰ ਕਰ ਲਾਂਗੇ ਕਾਬੂ, ਕੋਈ ਚੱਕਰ ਵਾਲੀ ਗੱਲ ਨਹੀਂ। ਬੈਠਦੇ ਆਂ, ਦੋ ਮਿੰਟ ਰੈਸਟ ਕਰਦੇ ਹੈਗੇ, ਗਰਮੀ ਜ਼ਿਆਦਾ। ਹਾਂ, ਤੂੰ ਕਿੱਧਰ ਮੂੰਹ ਚੱਕਿਆ ਜੱਬਲ ਪੁੱਤ ਨਾ ਜੰਮੀਏ। ਹਾਂਜੀ, ਆਪਣੇ ਵਾਲੇ ਦੋਵੇਂ ਕਬੂਤਰ ਕਰਤੇ ਅੰਦਰ ਬਈ, ਠੀਕ ਹੈ। ਤੇ ਮਾਮੇ ਦਾ ਮੁੰਡਾ ਵੀ ਗਿਆ ਘਰ ਨੂੰ, ਲਿਓ ਨੇ ਵੀ ਰੋਟੀ ਪਾਣੀ ਖਾ ਪੀ ਲਿਆ। ਹੁਣ ਰਹਿ ਗਏ ਆਪਾਂ ਨਹਾਉਣ ਵਾਲੇ, ਰੋਟੀ ਖਾਣ ਵਾਲੇ, ਠੀਕ ਹੈ ਜੀ। ਖੁੱਡਿਆਂ ਨੂੰ ਲੌਕ ਵਗੈਰਾ ਦੇਵਾਂ ਮੈਂ ਲਾ, ਸਾਰਾ ਕੁਝ ਲਾਈਟਾਂ ਲੂਟਾਂ ਕਰਦੇ ਬੰਦ। ਨਹਾ ਧੋ ਕੇ ਰੋਟੀ, ਚੁੱਪ ਕਰ ਜਾ, ਚੁੱਪ। ਨਹਾ ਧੋ ਕੇ ਰੋਟੀ ਖਾ ਕੇ ਫੇਰ ਆਉਣੇ ਆਪਾਂ। ਓਕੇ ਬਾਬੇ, ਸਾਰੇ ਕੰਮ ਧੰਦੇ ਆਪਣੇ ਨਿਬੜੇ ਹੈਗੇ।